ਸਤਿ ਸ੍ਰੀ ਅਕਾਲ ਬਾਬਿਓ, ਤੁਹਾਡਾ ਅੱਜ ਦੇ ਬਲੌਗ 'ਚ ਆਪਣਾ ਸਵਾਗਤ ਹੈ ਤੁਹਾਡਾ। ਤੇ ਬਾਬਿਓ ਤੁਸੀਂ ਦੇਖ ਹੀ ਸਕਦੇ ਹੋ ਆਪਾਂ ਜਾ ਰਹੇ ਸੀ ਬਾਲਕਨਾਥ ਦੀ ਯਾਤਰਾ ਕਰਨ। ਬਾਬਿਓ ਸਾਰੀ ਸੰਗਤ ਆਪਣੀ ਜਿੰਨੀ ਖੜੀ ਹੈ, ਸਾਰੀ ਸੰਗਤ ਬਾਲਕਨਾਥ ਦੀ ਯਾਤਰਾ ਕਰਨ ਜਾ ਰਹੀ। ਤੇ ਇਹ ਕਹਿੰਦੇ ਕਿਸ਼ਤੀਆਂ ਇਹਨਾਂ ਰੇਟ ਬਣਾਈ ਜਾਂਦੇ ਦੀ ਬਾਬਿਓ। ਕਿਸ਼ਤੀ ਆ ਕਹਿੰਦਾ ਸੌ ਰੁਪਏ ਇੱਕ ਬੰਦੇ ਦਾ ਲਵਾਂਗੇ ਬਾਬਿਓ। ਅਸੀਂ ਆਖਿਆ ਸੱਤਰ ਰੁਪਏ ਲੈ ਲਿਓ ਇੱਕ ਬੰਦੇ ਦੇ, ਅਸੀਂ ਬੰਦੇ ਵੀ ਚਾਲੀ ਮਖਿਆ ਬਾਬਿਓ। ਤੇ ਇਹ ਕਹਿੰਦਾ ਚਲੋ ਬਹਿ ਜਾਓ ਕਿਸ਼ਤੀ ਆ ਭਾਈ, ਕਹਿੰਦਾ ਬਹਿ ਜਾਓ ਤੇ ਰੇਟ ਬਣ ਚੁੱਕਿਆ ਬਾਬਿਓ। ਇਹ ਕਹਿੰਦੇ ਕਿਸ਼ਤੀ 'ਚ ਦੂਜੀ 'ਚ ਬੈਠਣਾ ਮੁੰਡੇ ਕਹਿੰਦੇ ਜਿਹਦੇ ਸੱਤ ਨਾ ਹੋਵੇ। ਨਾੜੀ ਜਾਂਦੇ ਦੀ ਬਾਈ ਨੂੰ ਕਹਿੰਦੇ ਸੱਤ ਲਾ ਬਾਈ, ਅਸੀਂ ਰੀਲਾਂ ਵੀ ਬਣਾਉਣੀਆਂ ਨੇ ਕਿਸ਼ਤੀ 'ਚ, ਨਹੀਂ ਅਸੀਂ ਦੂਜੀ 'ਚ ਬਹਿੰਦੇ ਹਾਂ ਸਾਰੀ ਸੰਗਤ। ਇਹ ਕਹਿੰਦਾ ਜਾਊ ਇਹੀ ਜਾਊਗੀ ਕਿਸ਼ਤੀ, ਨਹੀਂ ਦੂਜੀ ਜਾਂਦੀ ਨਹੀਂ। ਕਹਿੰਦਾ ਬਾਰੀ ਇਹਦੀ ਆ ਬਾਈ, ਕਹਿੰਦਾ ਅਸੀਂ ਬਾਰੀਆਂ ਮੁਤਾਬਕ ਚੱਲਦੇ ਹਾਂ। ਕਹਿੰਦਾ ਇਹ ਹਿਮਾਚਲ ਹੈ, ਕਹਿੰਦਾ ਬਾਈ ਪੰਜਾਬ ਨਹੀਂ ਹੈਗਾ ਵੀ ਅੱਡੋ ਅੱਡੀ ਚੱਲਾਂਗੇ। ਕਹਿੰਦਾ ਇੱਕ ਦੂਜੇ ਦੇ ਉੱਤੋਂ ਦੀ ਨਹੀਂ ਹੋ ਕੇ ਚੱਲਦੇ ਅਸੀਂ। ਇਹ ਕਹਿੰਦੇ ਚਲੋ ਫਿਰ ਇਹ 'ਚ ਬਹਿ ਜਾਂਦੇ ਹਾਂ। ਦੇਖੋ ਬਾਬੇ ਹੁਣ ਰੀਲਾਂ ਸ਼ੀਲਾਂ ਬਣਾਉਣਗੇ ਬਾਬੇ, ਤੁਸੀਂ ਬਲੌਗ ਦੇ ਨਾਲ ਬਣੇ ਰਹੋ ਸਾਰੀ ਸੰਗਤ। ਇਹ ਇਹ ਕਹਿੰਦੇ ਦੂਜੀ 'ਚ ਜਾਵਾਂਗੇ ਧੱਕੇ ਨਾਲ, ਕਹਿੰਦੇ ਉੱਧਰ ਉੱਡ ਲਏ ਬਾਬੇ। ਦੇਖੋ ਸਾਰੀ ਸੰਗਤ ਉੱਧਰ ਉੱਡ ਲਈ, ਉਹ ਵੀ ਮੋੜ ਦੂ ਬਾਬੇ, ਉਹ ਕਦੂ ਉਸੇ 'ਚ ਹੀ ਚੱਲੋ, ਬਾਰੀ ਉਹਦੀ ਆ ਭਰਾਵਾ, ਅਸੀਂ ਨਹੀਂ ਬਿਠਾਉਂਦੇ ਕਹਿੰਦਾ। ਤੁਸੀਂ ਦੇਖ ਹੀ ਸਕਦੇ ਹੋ ਬਾਬੇ ਬਲੌਗ ਦੇ ਨਾਲ ਬਣੇ। ਲਓ ਬਾਬੇ ਕਿਸ਼ਤੀ ਨਾਲ ਬਣ ਗਈ ਗੱਲ, ਹੁਣ ਕਿਸ਼ਤੀ ਹੱਕਣ ਲੱਗਿਆ ਬਾਬੇ, ਤੁਸੀਂ ਦੇਖ ਹੀ ਸਕਦੇ ਹੋ। ਅੱਗੇ ਅੱਗੇ ਦੇਖੀ ਚੱਲੋ ਬਾਬੇ, ਦਰਿਆ ਬਹੁਤ ਚੌੜਾ ਬਾਬੇ, ਡਰ ਲੱਗ ਰਿਹਾ ਸੀ ਇੱਥੇ ਤਾਂ ਵੀ ਵਿੱਚ ਹੀ ਨਾ ਡੁਬੋ ਦੇ ਕਿਸ਼ਤੀ ਕਿਤੇ, ਇੰਜਨ ਜਾਂ ਕੰਮ ਆ ਇਹ। ਤੇ ਦੇਖਿਓ ਬਾਬੇ ਵੀ ਕਿਤੇ ਵਿੱਚ ਡੁਬੋ ਦੇ। ਬਾਬੇ ਤੁਹਾਨੂੰ ਮੈਂ ਬਾਲਕਨਾਥ ਦੇ ਦਰਸ਼ਨ ਵੀ ਕਰਾਉਂਗਾ ਬਾਬੇ, ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਤੇ ਇਹ ਹੁਣ ਰਾਇਆਂ ਕਰੀ ਜਾਂਦੇ ਨੇ ਵੀ ਉੱਧਰ ਚੜ੍ਹਨਾ ਕਿ ਇੱਧਰ ਚੜ੍ਹਨਾ, ਤੁਸੀਂ ਦੇਖ ਹੀ ਸਕਦੇ ਹੋ ਬਾਬੇ। ਇਹ ਕਹਿੰਦੇ ਹੁਣ ਮੁੰਡਾ ਕਹਿੰਦਾ ਇੱਧਰ ਹੀ ਚੜ੍ਹਨਾ ਗਾ, ਤੇ ਹੁਣ ਜਾਣਾ ਤਾਂ ਪਊ ਕਹਿੰਦਾ ਇੱਧਰ ਹੀ। ਦੇਖੋ ਬਾਬੇ ਤੁਸੀਂ ਹਿਮਾਚਲ ਦਾ ਵਿਊ ਦੇਖੋ ਬਾਬੇ, ਚੈੱਕ ਕਰੋ ਚਾਰੇ ਪਾਸਿਓਂ। ਦੇਖੋ ਬਾਬੇ ਵਿਊ ਦੇਖੋ ਤੁਸੀਂ ਚਾਰੇ ਪਾਸੋਂ ਚੈੱਕ ਕਰਕੇ, ਤੇ ਬਲੌਗ ਦੇ ਨਾਲ ਬਣੇ ਰਹੋ ਬਾਬੇ। ਤੁਹਾਨੂੰ ਅੱਗੇ ਅੱਗੇ ਦੱਸਦੇ ਹਾਂ ਕਿ ਤੇ ਇਦੂ ਗਾਹਾਂ ਬਾਬੇ ਉਹ ਕਹਿੰਦੇ ਦਰਿਆ ਤੋਂ ਇੱਥੋਂ ਕਿਸ਼ਤੀ ਤੇ ਜਾ ਕੇ ਇਦੂ ਗਾਹਾਂ ਜਾਣਾ ਪਊਗਾ ਗੱਡੀਆਂ ਤੇ ਬਾਬੇ। ਉਹ ਗੱਡੀਆਂ ਤੋਂ ਬਾਲਕਨਾਥ ਹੈਗਾ ਬਾਬੇ ਉਹ ਪੰਜ ਕਿਲੋਮੀਟਰ, ਤੇ ਤੁਰ ਕੇ ਜਾਣਾ ਬਹੁਤ ਔਖਾ ਹੈਗਾ, ਚੜ੍ਹਾਈ ਜ਼ਿਆਦੇ ਆ, ਦੋ ਸ਼ਹਿਰ ਪੈਣਗੇ ਕਹਿੰਦਾ ਵਿੱਚ, ਛੋਟੇ ਛੋਟੇ ਸ਼ਹਿਰ ਜੇ ਪੈਣਗੇ ਬਾਬੇ, ਤੁਸੀਂ ਦੇਖ ਹੀ ਸਕਦੇ ਹੋ। ਹੁਣ ਇਹ ਕਹਿੰਦੇ ਕਿ ਪਾਣੀ ਦੇਖੋ ਬਾਬੇ, ਚੈੱਕ ਕਰੋ, ਲੀਲਾ ਲੀਲਾ ਪਾਣੀ ਆ ਬਾਬੇ, ਚੈੱਕ ਕਰੋ ਪਾਣੀ। ਤੇ ਤੁਸੀਂ ਦੇਖ ਹੀ ਸਕਦੇ ਹੋ ਬਾਬੇ ਹੁਣ ਤਰਪਾਲ ਬਾਈ ਨੇ ਲਾ ਚੁੱਕਿਆ ਸੀ, ਤੁਸੀਂ ਦੇਖ ਹੀ ਸਕਦੇ ਹੋ ਕੈਮਰਾ ਘੁਮਾਤਾ ਦੀ ਆਪਣੇ ਬਾਬੇ, ਉਹ ਤਰਪਾਲ ਲਾਤੀ ਬਾਈ ਨੇ, ਹੁਣ ਬੈਠਣ ਲੱਗ ਗਈ ਸੰਗਤ, ਤੁਸੀਂ ਦੇਖ ਹੀ ਸਕਦੇ ਹੋ ਬਾਬੇ। ਹੁਣ ਆਪਾਂ ਹੱਕਦੇ ਹਾਂ ਕਿਸ਼ਤੀ, ਇਹ ਤੋਂ ਬਾਅਦ ਬਾਬੇ ਤੁਸੀਂ ਨਾਲ ਨਾਲ ਬਣੇ ਰਹੋ ਬਲੌਗ ਦੇ, ਤੁਹਾਨੂੰ ਵਿਚਾਲੇ ਵੀ ਲਿਜਾਵਾਂਗੇ, ਦਰਿਆ ਦਿਖਾਵਾਂਗੇ, ਬਲੌਗ ਦੇ ਨਾਲ ਬਣੇ ਰਹੋ। ਤੇ ਤੁਸੀਂ ਦੇਖ ਹੀ ਸਕਦੇ ਹੋ ਬਾਬੇ ਹੁਣ ਹੱਕ ਦੀ ਕਿਸ਼ਤੀ ਚੜ੍ਹ ਗਈ ਸੰਗਤ ਬਾਬੇ, ਤੇ ਉਹ ਹੱਕ ਦੀ ਇੱਕ ਤਾਂ ਬਾਬੇ ਭਰੀ ਭਰ ਕੇ ਬੰਦਿਆਂ ਦੀ ਕਿਸ਼ਤੀ, ਤੇ ਇੱਕ ਹੱਕਣੀ ਆ ਬਾਬੇ ਉਹ ਆਪਣਾ ਹੀ ਕਿਸ਼ਤੀ, ਕਿਉਂਕਿ ਬੰਦੇ ਜ਼ਿਆਦੇ ਦੀ ਬਾਬੇ ਸੱਠ ਬੰਦੇ ਦੀ, ਤੀਹ ਬੰਦੇ ਉਹ ਤੇ ਬੈਠਣਗੇ। ਕਹਿੰਦੇ ਜੇ ਬਾਈ ਸੱਠ ਦੀ ਸੱਠ, ਜੇ ਬਾਈ ਕਹਿੰਦਾ ਸੱਠ ਦੀ ਸੱਠ ਬੰਦੇ ਬਹਿ ਕੇ ਡੁੱਬ ਜਾਊਂਗੇ, ਕਹਿੰਦਾ ਬਾਈ, ਕਹਿੰਦਾ ਤੀਹ ਤੀਹ ਬਿਠਾਉਣੇ ਹੁੰਦੇ ਅਸੀਂ, ਤੀਹ ਤੋਂ ਵੱਧ ਬੰਦੇ ਨਹੀਂ ਬਿਠਾਏ। ਕਹਿੰਦਾ ਤੁਸੀਂ ਦੇਖੋ ਬਾਬੇ ਵਿਊ ਚੈੱਕ ਕਰੋ ਚਾਰੇ ਪਾਸੇ ਬਾਬੇ, ਕੈਮਰਾ ਘੁਮਾਤਾ, ਦੇਖੋ ਬਾਬੇ ਵਿਊ ਚੈੱਕ ਕਰੋ, ਵਿਊ ਕਿੰਨਾ ਘੈਂਟ ਆਉਂਦਾ ਬਾਬੇ। ਰੀਲਾਂ ਰੀਲਾਂ ਬਹੁਤ ਘੈਂਟ ਬਣੀਆਂ ਬਾਬੇ, ਰੀਲਾਂ ਵੀ ਬਣਾਈਆਂ ਦੀ ਆਪਾਂ ਨੇ, ਬਹੁਤ ਸਿਰਾ ਰੀਲਾਂ ਬਣੀਆਂ ਨੇ ਬਾਬੇ, ਉਹ ਰੀਲਾਂ ਹੀ ਪਾਵਾਂਗੇ। ਤੇ ਬਲੌਗ ਵੀ ਲਾਜ਼ਮੀ ਦੇਖੋ ਤੁਸੀਂ YouTube ਤੇ ਵੀ ਜਾ ਕੇ ਆਪਣਾ, ਤੇ ਬਲੌਗ ਲਾਜ਼ਮੀ ਦੇਖਣਾ ਬਾਬੇ, ਬਹੁਤ ਨਜ਼ਾਰਾ ਬਲੌਗ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ ਬਾਬੇ।
ਕਿਉਂਕਿ ਜਿਹੜਾ ਇਕੱਲਿਆਂ ਨੇ ਜਾਣਾ, ਚਾਰ ਕੁ ਬੰਦੇ ਨੇ ਜਾਣਾ, ਉਹਨਾਂ ਦਾ ਵੱਖਰਾ ਨਜ਼ਾਰਾ, ਜਿਹੜੀ ਸੰਗਤ ਨਾਲ ਜਾਣਾ ਉਹਨਾਂ ਦਾ ਬੜਾ ਵੱਖਰਾ ਨਜ਼ਾਰਾ ਬਾਬੇ, ਕਿਉਂਕਿ ਕੋਈ ਕੋਈ ਗੱਲ ਸੁਣਾਉਂਦਾ, ਕੋਈ ਕਿਤੇ ਕੋਈ ਗੱਲ ਸੁਣਾਉਂਦਾ। ਦੇਖੋ ਬਾਬੇ, ਵਿਊ ਚੈੱਕ ਕਰੋ। ਆਪਾਂ ਪਹੁੰਚ ਗਏ ਸੀ ਕਿਸ਼ਤੀਆਂ ਤੋਂ ਬਾਬੇ, ਇੱਧਰ ਆ ਗਏ ਸੀ ਬਾਲਕਨਾਥ। ਹੁਣ ਇੱਥੋਂ ਫੜਾਂਗੇ ਆਪਾਂ ਗੱਡੀਆਂ ਬਾਬਿਓ, ਗੱਡੀਆਂ ਫੜਾਂਗੇ ਬਾਬੇ। ਗੱਡੀਆਂ ਨਾਲ ਸੌਦਾ ਬਣੀ ਜਾਂਦਾ ਵੀ ਅਸੀਂ ਬੰਦੇ ਆ ਭਾਈ ਸੱਠ, ਤੇ ਸੱਠ ਬੰਦਿਆਂ ਦਾ ਦੱਸੋ ਭਾਈ ਕੀ ਕੀ ਲਓਗੇ? ਤੇ ਉਹ ਕਹਿੰਦੇ ਨੇ ਟਾਟਾ ਸੋਮਾ ਗੱਡੀਆਂ ਨੇ ਬਾਬੇ, ਉਹ ਚ ਬਹਿੰਦੇ ਨੇ ਗਿਆਰਾਂ ਗਿਆਰਾਂ ਬੰਦੇ, ਕਿਉਂਕਿ ਅੱਠ ਨੌ ਗੱਡੀਆਂ ਤਾਂ ਆਪਾਂ ਨੂੰ ਕਰਾਉਣੀਆਂ ਹੀ ਪੈਣਗੀਆਂ ਬਾਬੇ। ਤੇ ਆਹ ਖੜੀਆਂ ਨੇ ਗੱਡੀਆਂ ਬਾਬੇ। ਇੱਥੇ ਲੰਗਰ ਵੀ ਚੱਲੀ ਜਾਂਦਾ ਜੀ, ਲੰਗਰ ਲੰਗਰ ਛਕਿਆ ਬਾਬੇ, ਵਧੀਆ ਛਕਿਆ। ਤੇ ਛਕ ਕੇ ਲੰਗਰ ਆਪਾਂ ਬਾਲਕਨਾਥ ਨੂੰ ਯਾਤਰਾ ਕਰਤੀ। ਤੇ ਦੇਖੋ ਬਾਬੇ, ਆਹ ਰਾਹ ਜਾਂਦਾ ਬਾਲਕਨਾਥ ਨੂੰ ਜਿਹੜਾ ਆਪਾਂ ਖੜੇ ਆ ਜਿੱਥੇ, ਤੁਸੀਂ ਦੇਖ ਹੀ ਸਕਦੇ ਹੋ ਬਾਬੇ, ਵਿਊ ਚੈੱਕ ਕਰੋ ਇੱਥੇ। ਆ ਦੇਖੋ, ਮਾਰਿਆ ਕੈਮਰਾ, ਦੇਖੋ ਬਾਬੇ, ਇੱਧਰ ਝਾਕੋ ਬਾਬੇ। ਤੇ ਆਹ ਹੱਕ ਦੀਆਂ ਗੱਡੀਆਂ ਆਪਾਂ ਨੇ ਬਾਬੇ। ਹੁਣ ਦੇਖਿਓ ਬਾਬੇ, ਗੱਡੀਆਂ ਨਾਗ ਵਾਂਗੂ ਮੇਲਣਗੀਆਂ ਬਾਬੇ, ਕਿਉਂਕਿ ਤਿਲਕਣ ਤਿਲਕਣ ਬਾਹਲੀ ਹੋਈ ਪਈ ਤੀ, ਮੀਂਹ ਜ਼ਿਆਦੇ ਪਏ ਪਏ ਤੀ। ਤੁਸੀਂ ਦੇਖ ਹੀ ਸਕਦੇ ਹੋ ਬਾਬੇ, ਹੁਣ ਆਪਾਂ ਨੂੰ ਉਤਰਨਾ ਹੀ ਪਊਗਾ ਗੱਡੀਆਂ 'ਚੋਂ, ਕਿਉਂਕਿ ਡਰ ਲੱਗਦਾ ਸੀ ਬਾਬੇ ਜਦੋਂ ਤਿਲਕਦੀ ਦੀ ਗੱਡੀ ਵੀ ਪਹਾੜ ਤੋਂ ਲਈ ਨਾ ਜਾਵੇ ਥੱਲੇ। ਤੁਸੀਂ ਦੇਖ ਹੀ ਸਕਦੇ ਹੋ ਬਾਬੇ ਮੂਹਰੇ ਵੀ। ਤੇ ਆਪਾਂ ਤੁਹਾਨੂੰ ਗੱਡੀਆਂ ਦਾ ਵਿਊ ਵੀ ਚੈੱਕ ਕਰਾਵਾਂਗੇ ਜਦੋਂ ਮੇਲਦੀਆਂ ਹੋਈਆਂ ਬਾਬੇ। ਆਹ ਦੇਖੋ ਬਾਬੇ, ਰੱਸੇ ਪਾ ਪਾ ਲੈ ਜਾਣੇ ਪੈਂਦੇ ਨੇ ਟਾਇਰਾਂ 'ਚ, ਇਹ ਤਿਲਕਦੀਆਂ ਬਣੇ। ਤਾਰ ਤੇ ਬੰਦੇ ਬਾਬੇ ਇੱਥੋਂ ਆਪਾਂ ਨੇ, ਤੇ ਬੰਦੇ ਤਾਰ ਤੇ ਬਾਬੇ, ਉਹ ਕਹਿੰਦੇ ਉੱਤਰ ਕੇ ਧੱਕਾ ਲਵਾਓ ਥੋੜ੍ਹਾ ਜਿਹਾ ਉਹਨਾਂ ਨਾਲ, ਤੇ ਗੱਡੀਆਂ ਤਿਲਕਦੀਆਂ ਨੇ। ਬਾਕੀ ਸਿਰੇ ਸਾਡੇ ਬੰਦੇ ਡਰਦੇ ਦੀ, ਉਹ ਉਹ ਕਹੀ ਜਾਂਦੇ ਨੇ ਆ ਜਾਓ ਆ ਜਾਓ, ਧੱਕਾ ਲਾਉਣ ਲੱਗ ਗਏ ਬਾਬੇ। ਆਪਾਂ ਬੈਠੇ ਦੀ ਵਿੱਚ ਕੈਮਰਾ ਲਈ, ਤੇ ਦੇਖੋ ਬਾਬੇ, ਸਾਰੇ ਬੰਦੇ ਧੱਕਾ ਲਾਉਣ ਲੱਗੇ, ਕਿਉਂਕਿ ਗੱਡੀ ਤਿਲਕਦੀ ਜ਼ਿਆਦਾ ਦੀ ਬਾਬੇ, ਇੱਧਰ ਨੂੰ ਹੋ ਜਾਂਦੀ ਕਿਤੇ ਇੱਧਰ ਨੂੰ ਹੋ ਜਾਂਦੀ। ਧੱਕਾ ਲਾ ਕੇ ਥੋੜ੍ਹੀ ਥੋੜ੍ਹੀ ਵੀ ਐਂ ਛੇਤੀ ਨਿਕਲੂਗੀ। ਦੇਖੋ ਬਾਬੇ, ਆਪਾਂ ਧੱਕਾ ਧੱਕਾ ਲਾ ਕੇ ਗੱਡੀਆਂ ਕੱਢ ਹੀ ਲੈਤੀਆਂ ਬਾਬੇ। ਹੁਣ ਬੰਦੇ ਬਿਠਾਵਾਂਗੇ, ਸੰਗਤ ਬਿਠਾਵਾਂਗੇ। ਉਹ ਮੂਹਰਲਾ ਬੰਦਾ ਹੱਥ ਮਾਰੀ ਜਾਂਦਾ, ਕਹਿੰਦਾ ਮੇਰੇ ਕਿੰਨੀ ਵੀ ਕੈਮਰਾ ਕਰਦੇ ਭਰਾਵਾ। ਮੈਂ ਕਿਹਾ ਕਰਦਾ ਨੇ, ਤੇਰੇ ਕਿੰਨੀ ਵੀ ਕਰਦੇ ਨੇ, ਤੇਰੀ ਫੋਟੋ ਲਿਆ ਦਿੰਦੇ ਆ। ਤੇ ਉਹ ਕਹਿੰਦਾ ਆ ਜਾਓ ਬਈ, ਇਕੱਠੀਆਂ ਤੋਰਾਂਗੇ, ਸਾਰੇ ਸੰਗਤ ਇਕੱਠੀਆਂ ਗੱਡੀਆਂ ਤੋਰਾਂਗੀਆਂ। ਆਹ ਦੇਖੋ ਬਾਬੇ, ਕਹਿੰਦਾ ਕਿਵੇਂ ਹੋ? ਮੈਂ ਕਿਹਾ ਠੀਕ ਹੈ, ਠੀਕ ਹੈ। ਤੇ ਆਹ ਦੇਖੋ ਬਾਬੇ, ਉਹ ਹੁਣ ਸਾਰੇ ਬਹਿ ਗਏ ਉੱਡੋ ਉੱਡੀ ਗੱਡੀਆਂ 'ਚ। ਤੇ ਉਹ ਕਹਿੰਦਾ ਮੇਰੇ ਕਿੰਨੀ ਆ ਜਾ? ਮੈਂ ਕਿਹਾ ਨਾ ਨਾ, ਇੱਧਰ ਹੀ ਬਲੌਗ ਠੀਕ ਹੈ, ਇੱਧਰ ਹੀ ਬਣਾ ਲੂੰ ਮੈਂ ਆਪੀ ਸਾਰਿਆਂ ਦਾ। ਤੇ ਤੁਸੀਂ ਦੇਖ ਹੀ ਸਕਦੇ ਹੋ ਬਾਬੇ, ਆਹ ਡਰਾਈਵਰ ਕਹਿੰਦਾ ਬਾਈ ਬਲੌਗ ਮੇਰਾ ਵੀ ਬਣਾ ਦੀ। ਮੈਂ ਕਿਹਾ ਠੀਕ ਹੈ ਬਾਈ। ਤੇ ਉਹ ਬਾਈ ਨੂੰ ਕਹਿੰਦਾ ਤੂੰ ਮੂਹਰੇ ਲਾ, ਕਹਿੰਦਾ ਮੈਂ ਮਗਰ ਲਿਆਉਣਾ, ਕਹਿੰਦਾ ਤੇਰਾ ਹੀ ਗੱਡੀ ਜ਼ਿਆਦਾ ਉਹ ਕਰਦੀ ਆ। ਠੀਕ ਹੈ ਬਾਬਿਓ, ਆਹ ਹੱਕ ਤੀ ਬਾਈ ਨੇ ਵੀ। ਦੇਖੋ ਬਾਬੇ, ਹੁਣ ਸੰਗਤਾਂ ਹੁਣ ਚਾਲੇ ਪਾ ਚੁੱਕੀਆਂ ਨੇ ਬਾਬੇ, ਤੁਸੀਂ ਦੇਖ ਹੀ ਸਕਦੇ ਹੋ, ਹੌਲੀ ਹੌਲੀ ਤੋਰਦੀਆਂ। ਮੈਂ ਕਿਹਾ ਬਾਈ ਨੂੰ ਆਖਿਆ ਕੱਚਾ ਰਾਹ ਹੌਲੀ ਲੰਘਾ ਲਾ। ਬਾਈ ਨੂੰ ਆਖਿਆ ਆਹ, ਬਾਈ ਨੂੰ ਆਖਿਆ ਕਿਵੇਂ ਆ? ਕਹਿੰਦਾ ਠੀਕ ਆ ਬਾਈ। ਤੇ ਆਹ ਦੇਖੋ ਬਾਬੇ, ਤੁਸੀਂ ਦੇਖ ਹੀ ਸਕਦੇ ਹੋ, ਹੁਣ ਹੌਲੀ ਹੌਲੀ ਜਾਂਦੀਆਂ ਨੇ, ਬਾਹਲੀ ਤਿਲਕਣ ਹੋ ਜਾਂਦੀਆਂ ਹਮ ਬਾਬੇ। ਦੇਖੋ ਤੁਸੀਂ, ਆਹ ਖੜੀ ਇੱਕ ਗੱਡੀ ਆਪਣੀ, ਤੇ ਆਹ ਬਾਬੇ ਮੂਹਰੇ ਲਾਤੀ ਗੱਡੀ ਆਪਾਂ ਨੇ, ਦੇਖ ਹੀ ਸਕਦੇ ਤੁਸੀਂ ਬਾਬੇ। ਆਹ ਸੀਸਾ ਲੁੱਟ ਕਰਨ ਲੱਗਿਆ ਬਾਈ ਇੱਧਰ। ਬਾਬੇ ਵਿਊ ਚੈੱਕ ਕਰੋ ਪਹਾੜਾਂ ਦਾ ਤੁਸੀਂ, ਕਿੰਨਾ ਘੈਂਟ ਆਉਂਦਾ ਬਾਬੇ। ਰੀਲਾਂ ਰੀਲਾਂ ਬਹੁਤ ਘੈਂਟ ਬਣੀਆਂ ਨੇ ਉਰੇ ਬਾਬੇ। ਅਸੀਂ ਰੀਲਾਂ ਵੀ ਬਣਾਈ ਤੇ ਖੜਾ ਕੇ ਬਾਬੇ, ਤੇ ਗਾਹਾਂ ਬਣਾਈਆਂ ਤੇ ਬਾਬੇ ਪਹਾੜ ਦੇ ਉੱਤੇ ਬੜਾ ਘੈਂਟ ਥਾਂ ਗਾ ਬਾਬੇ, ਉੱਥੇ ਲੋਕੇਸ਼ਨ ਵੀ ਹੈਗੀ ਆ ਬਾਬੇ, ਤੁਸੀਂ ਦੇਖ ਹੀ ਸਕਦੇ ਹੋ ਬਾਬੇ। ਗੱਡੀ ਆਏ ਬੰਦੇ ਬਹੁਤ ਵਧੀਆ ਸੀ ਬਾਬੇ, ਕਿਉਂਕਿ ਬਾਬੇ ਇਹਨਾਂ ਨੂੰ ਜਿੱਥੇ ਕਹਿੰਦੇ ਤੇ ਉੱਥੇ ਹੀ ਰੋਕ ਲੈਂਦੇ ਸੀ ਗੱਡੀਆਂ ਦਾ, ਐਂ ਵੀ ਨਜ਼ਾਰਾ ਬਾਬੇ। ਉਹ ਕਹਿੰਦੇ ਬੰਦੇ ਕਹਿੰਦੇ ਸਾਨੂੰ ਕਿੱਥੇ ਮਰਜ਼ੀ ਰੋਕ ਲਿਓ, ਕਹਿੰਦੇ ਜਿਵੇਂ ਤੁਸੀਂ ਸੱਠ ਬੰਦੇ ਹੋ ਬਾਈ, ਕਹਿੰਦੇ ਸੌ ਰੁਪਈਆ ਲੈਂਦੇ ਇੱਕ ਬੰਦੇ ਦਾ ਅਸੀਂ, ਕਹਿੰਦੇ ਕਿੱਥੇ ਮਰਜ਼ੀ ਰੋਕਿਓ, ਕਿੱਥੇ ਮਰਜ਼ੀ ਉਹ ਕਰਿਓ, ਕਹਿੰਦੇ ਦੋ ਦਿਨ ਤੁਹਾਡੇ ਨਾਲ ਹੀ ਆ। ਠੀਕ ਆ ਬਾਬੇ, ਜੇ ਬਲੌਗ ਵਧੀਆ ਲੱਗਿਆ ਤੇ ਸ਼ੇਅਰ ਲਾਜ਼ਮੀ ਕਰ ਦਿਓ, ਕਮੈਂਟ ਵੀ ਕਰ ਦਿਓ।